ਤਰਨ ਤਾਰਨ ਜਿਮਨੀ ਚੋਣ ਤੋਂ ਪਹਿਲਾਂ ਕੀ ਆਮ ਆਦਮੀ ਪਾਰਟੀ ਘਬਰਾ ਗਈ ਹੈ? ਕੀ ਆਮ ਆਦਮੀ ਪਾਰਟੀ ਨੂੰ ਜਿੱਤ ਦੀ ਚਿੰਤਾ ਸਤਾਉਣ ਲੱਗੀ ਹੈ? ਇਸੇ ਕਰਕੇ ਵਿਰੋਧੀਆਂ ਦੇ ਉੱਤੇ ਕੇਸ ਠੋਕੇ ਜਾ ਰਹੇ ਨੇ, ਜਾਂ ਫਿਰ ਅਕਾਲੀ ਦਲ ਨੂੰ ਉਭਾਰਨ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ? ਅਕਾਲੀ ਦਲ ਦੇ 6 ਅਹਿਮ ਆਗੂਆਂ ਦੇ ਉੱਤੇ ਰਾਤੋਂ ਰਾਤ ਕੇਸ ਕੀਤੇ ਗਏ ਨੇ। ਕੀ ਹੈ ਪੂਰਾ ਮਾਜਰਾ ਤੇ ਤਰਨ ਤਾਰਨ ਦੀ ਤਸਵੀਰ ਕੀ ਕਹਿੰਦੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਤਰਨ ਤਾਰਨ ਦੇ ਵਿੱਚ ਚੁਣਾਵੀ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ। ਕੋਈ ਵੀ ਐਸੀ ਪਾਰਟੀ ਜਾਂ ਐਸੀ ਉਮੀਦਵਾਰ ਨਹੀਂ ਬਾਕੀ ਬਚਿਆ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਮੈਦਾਨ 'ਚ ਉਤਰਿਆ ਹੋਇਆ ਹੈ। ਪਰ ਵੱਡਾ ਸਵਾਲ ਇੱਥੇ ਇਹ ਹੈ ਕਿ ਕੀ ਸੱਤਾਧਾਰੀ ਧਿਰ ਚੋਣ ਜਿੱਤਣ ਦੇ ਲਈ ਹਰ ਹੀਲਾ ਵਰਤਣਾ ਚਾਹੁੰਦੀ ਹੈ, ਜਾਂ ਸੱਤਾਧਾਰੀ ਧਿਰ ਨੂੰ ਡਰ ਸਤਾਉਣ ਲੱਗਿਆ ਕਿ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ ਹੈ? ਦਰਅਸਲ ਤਰਨ ਤਾਰਨ ਜਿਮਨੀ ਚੋਣ ਨੂੰ ਸਿਆਸੀ ਹਲਕਿਆਂ 'ਚ 2027 ਦਾ ਸੈਮੀਫਾਈਨਲ ਕਿਹਾ ਜਾ ਰਿਹਾ ਹੈ। ਖੈਰ, ਇਹ ਸੰਭਵ ਹੈ ਜਾਂ ਨਹੀਂ, ਇਹਦੇ ਬਾਰੇ ਅਲੱਗਾ ਚਰਚਾ ਹੋ ਸਕਦੀ ਹੈ। ਪਰ ਕੀ ਸਵਾਲ ਇਹ ਹੈ ਕਿ ਸੱਤਾ ਧਿਰ ਯਾਨੀ ਕਿ ਆਮ ਆਦਮੀ ਪਾਰਟੀ ਨੈਰੇਟਿਵ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਕੋਸ਼ਿਸ਼ ਕਰ ਰਹੀ ਹੈ? ਇਹ ਇੱਕ ਸਵਾਲ ਹੈ ਜਿਹੜਾ ਪੈਦਾ ਹੋਇਆ ਹੋਇਆ। ਦਰਅਸਲ ਬੀਤੀ ਕੱਲ ਚੋਣ ਅਧਿਕਾਰੀ ਦੇ ਕਹਿਣ ਦੇ ਉੱਤੇ ਲਗਭਗ 6 ਅਹਿਮ ਅਕਾਲੀ ਆਗੂਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਇੱਥੋਂ ਤੱਕ ਕਿ ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਜਸਵਿੰਦਰ ਕੌਰ ਰੰਧਾਵਾ ਦੀ ਧੀ ਦੇ ਉੱਤੇ ਵੀ ਪਰਚਾ ਦਰਜ ਕੀਤਾ ਗਿਆ। ਮਾਮਲਾ ਕੀ ਹੈ, ਮੈਂ ਤੁਹਾਨੂੰ ਸਾਰੀ ਖਬਰ ਦੱਸਣੀ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ, ਮਾਫ ਕਰਨਾ, ਪਹਿਲਾਂ ਮੈਂ ਜਸਵਿੰਦਰ ਕਹਿ ਗਿਆ, ਸੁਖਵਿੰਦਰ ਕੌਰ ਰੰਧਾਵਾ ਦੇ ਰਿਸ਼ਤੇਦਾਰਾਂ ਵੱਲੋਂ ਕਥਿਤ ਤੌਰ ਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪ੍ਰਤੀ ਇਤਰਾਜ਼ਯੋਗ, ਅਸ਼ਲੀਲ ਤੇ ਧਮਕੀ ਭਰੀ ਸ਼ਬਦਾਵਲੀ ਵਾਲੀ ਪੋਸਟ ਪਾਉਣ ਅਤੇ ਉਸ ਪੋਸਟ 'ਚ ਐਸਐਸਪੀ ਨੂੰ ਧਮਕਾਉਣ ਦੇ ਦੋਸ਼ ਹੇਠ ਪੁਲਿਸ ਨੇ ਥਾਣਾ ਸ਼ਹਿਰੀ ਤਰਨਤਾਰਨ 'ਚ ਮੁਕੱਦਮਾ ਕਾਇਮ ਕੀਤਾ ਹੈ। ਇਸ ਵਿੱਚ ਅਕਾਲੀ ਉਮੀਦਵਾਰ ਦੀ ਲੜਕੀ ਸਣੇ 6 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਹਾਲਾਂਕਿ ਉਕਤ ਕੇਸ ਨੂੰ ਲੈ ਕੇ ਸ਼ਨੀਚਰਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਵੀ ਪੂਰਾ ਜਿਹੜਾ ਉਹ ਰੋਲਾ ਰੱਪਾ ਪਾਇਆ ਸੀਗਾ। ਤੇ ਇਸੇ ਨਾਲ ਹੀ ਦਰਅਸਲ ਸੁਖਵਿੰਦਰ ਕੌਰ ਰੰਧਾਵਾ ਦਾ ਰਿਸ਼ਤੇਦਾਰ ਅੰਮ੍ਰਿਤਪਾਲ ਬਾਠ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪ੍ਰਤੀ ਇਤਰਾਜ਼ਯੋਗ, ਅਸ਼ਲੀਲ ਤੇ ਧਮਕੀ ਭਰੀ ਸ਼ਬਦਾਂ ਦੀ ਭਾਸ਼ਾ ਦੀ ਵਰਤੋਂ ਕਰਦੇ ਹੋਏ ਦਿਖਾਈ ਦਿੰਦਾ ਹੈ। ਇਸ ਤੋਂ ਇਲਾਵਾ ਉਸੇ ਰੀਲ ਵਿਚਲਾ ਵਿਅਕਤੀ ਐਸਐਸਪੀ ਨੂੰ ਧਮਕੀਆਂ ਦੇ ਰਿਹਾ ਤੇ ਚੋਣਾਂ ਦੌਰਾਨ ਕਾਨੂੰਨ ਵਿਵਸਥਾ ਦੀ ਸੰਭਾਲ ਨਾਲ ਸੰਬੰਧਿਤ ਉਸ ਦੇ ਕਾਨੂੰਨੀ ਫਰਜ਼ ਨਿਭਾਉਣ ਤੋਂ ਰੋਕਣ ਦੀ ਕੋਸ਼ਿਸ਼ ਲੱਗਦੀ ਹੈ। ਇਹ ਸਪਸ਼ਟ ਤੌਰ ਤੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਤੇ ਡਰਾਉਣ ਦੇ ਨਾਲ ਨਾਲ ਨਿਰਪੱਖ ਚੋਣ ਪ੍ਰਕਿਰਿਆ ਵਿੱਚ ਵਿਘਨ ਪਾਉਣ ਦੀ ਗੱਲ ਚੋਣ ਕਮਿਸ਼ਨ ਦੇ ਚੋਣ ਅਧਿਕਾਰੀ ਨੇ ਕਹੀ। ਉਹਨਾਂ ਨੇ ਕਿਹਾ ਕਿ ਸ਼ਿਕਾਇਤ ਵਿੱਚ ਇਹ ਵੀ ਲਿਖਿਆ ਗਿਆ ਕਿ ਉਕਤ ਪੋਸਟ ਨੂੰ ਕਈ ਸੋਸ਼ਲ ਮੀਡੀਆ ਪਲੇਟਫਾਰਮਾਂ ਉੱਤੇ ਵੱਖ-ਵੱਖ ਵਿਅਕਤੀਆਂ ਵੱਲੋਂ ਸਾਂਝਾ ਕੀਤਾ ਗਿਆ ਹੈ।
ਜਿਹਦੇ 'ਚ ਕੰਚਨਪ੍ਰੀਤ ਕੌਰ ਜਿਹੜੇ ਕਿ ਪੁੱਤਰੀ ਨੇਗੇ ਸੁਖਵਿੰਦਰ ਕੌਰ ਦੇ ਤੇ ਵਾਸੀ ਮਜੀਠਾ ਨੇ, ਅਜਮੇਰ ਸਿੰਘ ਕਾਕਾ ਛਾਪਾ ਪੁੱਤਰ ਜੋਗਿੰਦਰ ਸਿੰਘ ਵਾਸੀ ਛਾਪਾ, ਸੰਦੀਪ ਸਿੰਘ ਉਰਫ ਸੋਨੂ ਦੋਦੇ ਵਰਗੇ ਯਾਨੀ ਕਿ ਕਈ ਵਿਅਕਤੀਆਂ ਦੇ ਨਾਂ ਨੇ। ਹੁਣ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹੜਾ ਕਦੀ ਕਿਸੇ ਦੇ ਬਾਰੇ ਕੁਝ ਕਿਹਾ ਨਹੀਂਗਾ ਜਾਂ ਇਦਾਂ ਹੋਇਆ ਹੋਵੇ। ਇੱਕ ਸੋਸ਼ਲ ਮੀਡੀਆ ਪੋਸਟ ਦੇ ਨੂੰ ਆਧਾਰ ਬਣਾ ਕੇ ਚਲੋ ਮੁਕੱਦਮਾ ਕਾਇਮ ਕਰਨਾ, ਮੁਕੱਦਮੇ ਕਾਇਮ ਹੁੰਦੇ ਰਹਿੰਦੇ ਆ ਚੋਣਾਂ ਦੇ ਵਿੱਚ, ਤੇ ਸੱਤਾ ਦੇ ਲਈ ਸਰਕਾਰੀ ਮਸ਼ੀਨਰੀ ਕੰਮ ਕਰਦੀ ਹੈ ਉਪ ਚੋਣਾਂ, ਜਿਮਨੀ ਚੋਣਾਂ ਦੇ ਵਿੱਚ, ਇਹ ਵੀ ਕਿਸੇ ਤੋਂ ਭੁੱਲਿਆ ਛਿਪਿਆ ਨਹੀਂ। ਪਰ ਕੀ ਜੋ ਤਰਨ ਤਾਰਨ ਤੋਂ ਰਿਪੋਰਟਾਂ ਆ ਰਹੀਆਂ ਨੇ ਕਿ ਸ਼ਹਿਰ ਦੇ ਅੰਦਰ ਬੀਜੇਪੀ ਨੂੰ ਵੀ ਠੀਕ ਠਾਕ ਹੰਗਾਰਾ ਮਿਲ ਰਿਹਾ ਹੈ ਤੇ ਪਿੰਡਾਂ ਤੇ ਸ਼ਹਿਰ ਦੇ ਵਿੱਚ ਲਗਭਗ ਮਨਦੀਪ ਸਿੰਘ ਦਾ ਇੱਕ ਕਰੇਜ਼ ਦਿਖਾਈ ਦੇ ਰਿਹਾ। ਮਨਦੀਪ ਸਿੰਘ ਦੀ ਹਵਾ ਜਿਹੜੀ ਹੈ, ਜਿਹੜੀ ਕਿ ਸ਼ੁਰੂਆਤ ਦੇ ਵਿੱਚ ਨਹੀਂ ਸੀ ਦਿਖਾਈ ਦਿੰਦੀ, ਫਿਰ ਥੋੜ੍ਹੀ ਦਿਖਾਈ ਦੇਣ ਲੱਗੀ, ਫਿਰ ਕਿਹਾ ਜਾਂਦਾ ਹੈ ਕਿ ਹੁਣ ਉਹ ਹਵਾ ਕਾਫੀ ਵੱਡੇ ਪੱਧਰ ਤੇ ਬਣ ਚੁੱਕੀ ਹੈ। ਮੇਰਾ ਜਿਹੜਾ ਮੰਨਣਾ ਹੈ ਜਾਂ ਮੇਰਾ ਜਿਹੜਾ ਇਸ ਮਾਮਲੇ ਨੂੰ ਦੇਖਣ ਦਾ ਨਜ਼ਰੀਆ ਉਹ ਇਹ ਹੈ ਕਿ ਅਕਾਲੀ ਦਲ ਫਾਈਟ ਦੇ ਵਿੱਚ ਸ਼ੁਰੂਆਤ ਤੋਂ ਹੀ ਪਹਿਲੇ ਦੂਜੇ ਨੰਬਰ ਦੀ ਲੜਾਈ ਦੇ ਲਈ ਲੜ ਰਿਹਾ ਸੀ, ਦੂਜੇ ਨੰਬਰ ਤੇ ਚੱਲ ਰਿਹਾ ਸੀ। ਜਿੰਨੇ ਵੀ ਸਰਵੇ ਆਏ, ਜਿੰਨੇ ਵੀ ਸੱਟਾ ਬਾਜ਼ਾਰ ਨੇ ਜਿਹੜਾ ਉਹ ਮਾਹੌਲ ਦੱਸਿਆ, ਉਹਦੇ ਮੁਤਾਬਕ ਅਕਾਲੀ ਦਲ ਦੂਜੇ ਨੰਬਰ ਤੇ ਵਧੀਆ ਫਾਈਟ 'ਚ ਸੀ ਤੇ ਮਨਦੀਪ ਸਿੰਘ ਦੀ ਹਵਾ ਬਰਾਬਰ ਹੋਣ ਦੇ ਨਾਲ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਹੈ ਕਿ ਜਿਹੜਾ ਅਕਾਲੀ ਦਲ ਦਾ ਮੁਕਾਬਲਾ ਠੀਕ ਹੈ ਸਾਡੇ ਨਾਲ ਰਹੂਗਾ, ਕੋਈ ਵੱਡੀ ਗੱਲ ਨਹੀਂ, ਮਨਦੀਪ ਸਿੰਘ ਵਾਲਾ ਸਾਡੇ ਤੋਂ ਸਾਂਭਿਆ ਨਹੀਂ ਜਾਣਾ, ਜਿਵੇਂ ਅੰਮ੍ਰਿਤਪਾਲ ਵਾਲੇ ਕੇਸ 'ਚ ਹੋਇਆ ਹੈ। ਤਾਂ ਉਹਨਾਂ ਨੂੰ ਲੱਗਦਾ ਹੈ ਕਿ ਮਨਦੀਪ ਸਿੰਘ ਦੀ ਹਵਾ ਨੂੰ ਠੁੱਸ ਕਰਨ ਦੇ ਲਈ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ, ਦੇਖੋ ਜਦੋਂ ਪਰਚੇ ਪੁਰਚੇ ਹੁੰਦੇ ਆ, ਲੋਕਾਂ ਦੀਆਂ ਭਾਵਨਾਵਾਂ, ਸਿੰਪਥੀਆਂ ਵੀ ਜੁੜਦੀਆਂ ਨੇ, ਹਮਦਰਦੀ ਵੀ ਜੁੜਦੀ ਹੈ ਕਿ ਕਿਉਂ ਪਰਚਾ ਦਰਜ ਹੋ ਗਿਆ, ਤੇ ਵਰਕਰਾਂ ਦੇ ਵਿੱਚ ਵੀ ਜੋਸ਼ ਆਉਂਦਾ ਹੈ ਕਿ ਸਾਡੇ ਤੇ ਗਲਤ ਪਰਚੇ ਹੋ ਰਹੇ ਆ ਫਲਾਨਾ ਧਮਕਾਨਾ ਕਰਕੇ। ਤਾਂ ਅਕਾਲੀ ਦਲ ਨੂੰ ਮੁੱਖ ਕੰਟੈਂਡਰ ਯਾਨੀ ਕਿ ਮੁੱਖ ਮੁਕਾਬਲੇਬਾਜ਼ ਬਣਾਈ ਰੱਖਣ ਦੇ ਲਈ ਆਮ ਆਦਮੀ ਪਾਰਟੀ ਦੀ ਇਹ ਇੱਕ ਚਾਲ ਦਾ ਹਿੱਸਾ ਹੋ ਸਕਦਾ ਹੈ। ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਹੈ ਹੀ ਇਸੇ ਚਾਲ ਦਾ ਹਿੱਸਾ। ਖੈਰ ਮੈਂ ਇੰਨੇ ਪੱਕੇ ਤੌਰ ਤੇ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਇਹਦੇ ਬਾਰੇ ਇਨਫੋਰਮੇਸ਼ਨ ਤਾਂ ਨਹੀਂ ਹੈ ਕਿ ਕੋਈ ਬੰਦ ਕਮਰਾ ਮੀਟਿੰਗ ਦੇ ਮਿੰਟਸ ਮੇਰੇ ਕੋਲ ਹੋਣ, ਪਰ ਜੋ ਦੇਖਣ ਤੋਂ ਲੱਗਦਾ ਹੈ ਕਿ ਮਨਦੀਪ ਸਿੰਘ ਖਾਲਸਾ ਜਿਹੜੇ ਕਿ ਪੰਥ ਦੇ ਸਾਂਝੇ ਪੰਥਕ ਉਮੀਦਵਾਰ ਨੇ, ਉਹਨਾਂ ਦੇ ਹਵਾ ਦਾ ਜਿਹੜਾ ਰੁੱਖ ਹੈ ਉਹ ਲਗਾਤਾਰ ਉੱਪਰ ਵੱਲ ਨੂੰ ਜਾ ਰਿਹਾ ਹੈ। ਉਹ ਚਾਹੁੰਦੇ ਨੇ ਕਿ ਮਨਦੀਪ ਸਿੰਘ ਵਰਸਸ ਆਮ ਆਦਮੀ ਪਾਰਟੀ ਨਾ ਹੋਵੇ, ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਨੂੰ ਅਸੀਂ ਹੈਂਡਲ ਕਰ ਲਾਂਗੇ, ਪਰ ਮਨਦੀਪ ਸਿੰਘ ਨੂੰ ਮੁੱਖ ਮੁਕਾਬਲੇ 'ਚ ਨਹੀਂ ਆਉਣਾ ਦੇਣਾ ਚਾਹੁੰਦੇ। ਉਹ ਚਾਹੁੰਦੇ ਨੇ ਕਿ ਉਹ ਤੀਜੇ ਚੌਥੇ ਨੰਬਰ ਤੇ ਰਹਿਣ। ਇਸੇ ਕਰਕੇ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਅਕਾਲੀ ਦਲ ਨੂੰ ਕਾਂਗਰਸ ਨੇ ਦੇ ਬਿਆਨ ਵੀ ਇਸੇ ਸਿਲਸਿਲੇ 'ਚ ਆਏ ਜਿਹੜੇ ਤੁਸੀਂ ਉਸ ਤੋਂ ਪਹਿਲਾਂ ਦੇਖੇ। ਤਾਂ ਕੁੱਲ ਮਿਲਾ ਕੇ ਜਿਹੜੀ ਇਹ ਪਰਚੇ ਦਰਜ ਹੋਏ ਨੇ, ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹ ਉਸੇ ਨਜ਼ਰ 'ਚ ਨੇ ਕਿ ਆਮ ਆਦਮੀ ਪਾਰਟੀ, ਮੈਨੂੰ ਇੰਜ ਲੱਗਦਾ ਕਿ ਉੱਥੇ ਘਬਰਾਈ ਹੋਈ ਹੈ ਉਸ ਸੀਟ ਦੇ ਉੱਤੇ ਤੇ ਉਹ ਚਾਹੁੰਦੀ ਹੈ ਕਿ ਮੁੱਖ ਮੁਕਾਬਲਾ ਅਕਾਲੀ ਦਲ 'ਚ ਰਹੇ, ਉਹਨੂੰ ਹਰਾਉਣਾ ਸੌਖਾ ਹੈ ਤੇ ਮੁਕਾਬਲੇ ਦੇ ਵਿੱਚ ਮਨਦੀਪ ਸਿੰਘ ਨਾ ਆਵੇ। ਇਸੇ ਕਰਕੇ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ, ਅਕਾਲੀ ਦਲ ਦੇ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ ਐਸੇ ਕੇਸ ਦਰਜ ਕੀਤੇ ਜਾ ਰਹੇ ਹੈ। ਤੇ ਚੋਣ ਨਤੀਜੇ ਜਿਵੇਂ ਦੇ ਮਰਜ਼ੀ ਰਹਿਣ, ਪਰ ਇੱਕ ਗੱਲ ਜ਼ਰੂਰ ਹੈ ਕਿ ਸੱਤਾਧਾਰੀ ਧਿਰ ਇਸ ਵੇਲੇ ਘਬਰਾਈ ਘਬਰਾਈ ਜ਼ਰੂਰ ਨਜ਼ਰ ਆਉਂਦੀ ਹੈ।